ਇਹ ਅੱਜ ਜਿਹੜਾ ਪ੍ਰਦਰਸ਼ਨ ਚੱਲ ਰਿਹਾ ਮੋਹਾਲੀ ਚੰਡੀਗੜ੍ਹ ਵਿਖੇ, ਜੋ ਸਾਡੇ ਗੁਰੂ ਘਰ ਤੋੜਨ ਦੇ ਜਿਹੜੇ ਨੋਟਿਸ ਆਏ ਆ ਕੋਰਟ ਵੱਲੋਂ, ਤੇ ਉਹਦੇ ਵਿਰੋਧ ਦੇ ਵਿੱਚ ਜਿਹੜੀ ਅੱਜ ਪੂਰੇ ਪੰਜਾਬ ਦੇ ਵਿੱਚੋਂ ਸੰਗਤਾਂ ਆਈਆਂ। ਇਹ ਜਿਹੜੀਆਂ ਲਾਗੇ ਲਾਗੇ ਜਿਹੜੀਆਂ ਸੰਗਤਾਂ, ਇਹ ਤਾਂ ਮੈਂ ਤੁਹਾਨੂੰ ਦਿਖਾ ਸਕਦਾ, ਜਿਹੜੇ ਦੂਰ ਦੂਰ ਤੱਕ ਬੈਠੇ ਹੋਏ ਹੈਗੇ ਆ। ਠੀਕ ਆ ਜੀ। ਕਿੱਦਾਂ ਤੁਹਾਡਾ ਪ੍ਰਦਰਸ਼ਨ ਜਿਹੜਾ ਚੱਲ ਰਿਹਾ?
ਵਧੀਆ ਜੀ, ਬਹੁਤ ਵਧੀਆ ਚੱਲ ਰਿਹਾ।
ਕਿੱਦਾਂ ਹੋ ਰਿਹਾ? ਪ੍ਰਸ਼ਾਸਨ ਹੋਇਆ ਹੋਇਆ ਥੋੜਾ ਢਿੱਲਾ ਕਿ ਨਹੀਂ ਹੋਇਆ?
ਹਾਂਜੀ, ਬਿਲਕੁਲ ਬਿਲਕੁਲ ਜੀ।
ਹੋ ਗਿਆ। ਹੁਣ ਗਵਰਨਰ ਹਾਊਸ ਤੋਂ ਵੀ ਬੰਦੇ ਆ ਰਹੇ ਆ ਨਾ?
ਹਾਂਜੀ ਹਾਂਜੀ ਹਾਂਜੀ, ਆ ਰਹੇ।
ਉਹ ਮੰਨ ਗਏ ਨਾ ਹੁਣ ਉਹ?
ਹਾਂਜੀ ਹਾਂਜੀ, ਮੰਗ ਪੱਤਰ ਦੇਵਾਂਗੇ ਜੀ।
ਠੀਕ ਹੈ ਜੀ, ਠੀਕ। ਨਹੀਂ ਨਹੀਂ, ਇਹ ਤਾਂ ਪਹਿਲਾਂ ਕਹਿੰਦੇ ਵੀ ਗਵਰਨਰ ਹਾਊਸ ਤੋਂ ਕੋਈ ਬੰਦਾ ਨਹੀਂ, ਉਹ ਡੀਸੀ ਸਾਹਿਬ ਆਉਣਗੇ, ਐਸਐਸਪੀ ਸਾਹਿਬ ਆਉਣਗੇ।
ਆ ਗਏ ਜੀ, ਆ ਗਏ ਜੀ, ਆ ਗਏ।
ਆ ਗਏ। ਹੁਣ ਗਵਰਨਰ ਹਾਊਸ ਦਾ ਬੰਦਾ ਆਊਗਾ ਨਾ ਇੱਥੇ?
ਆ ਗਏ ਜੀ, ਆ ਗਏ।
ਪਹਿਲਾਂ ਇਹ ਕਹਿੰਦੇ ਵੀ ਗਵਰਨਰ ਹਾਊਸ ਤੋਂ ਕੋਈ ਬੰਦਾ ਨਹੀਂ ਆਊਗਾ। ਹੁਣ ਅਸੀਂ ਜ਼ਿੰਮੇਵਾਰ ਅਮ, ਚੰਡੀਗੜ੍ਹ ਪੁਲਿਸ ਦੇ ਜ਼ਿੰਮੇਵਾਰ ਬੰਦੇ ਜਿਹੜੇ ਆ, ਐਸਐਸਪੀ ਸਾਹਿਬ ਬੁਲਾ ਰਹੇ ਆ, ਪਰ ਇਹਨਾਂ ਨੂੰ ਅਸੀਂ ਸਾਡੀ ਜਿਹੜੀ ਅ, ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੇ ਨਹੀਂ ਮਨਜ਼ੂਰ ਕੀਤਾ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਪ੍ਰਦਰਸ਼ਨ ਜਾਰੀ ਰੱਖਿਆ ਤੇ ਹੁਣ ਉਹਨਾਂ ਨੇ ਗਵਰਨਰ ਹਾਊਸ ਦੇ ਵਿੱਚੋਂ ਜਿਹੜਾ ਜਿਹੜਾ ਉਹਨਾਂ ਦਾ ਸੈਕਟਰੀ ਆ, ਉਹਨੂੰ ਬੁਲਾਇਆ। ਹੁਣ ਬੈਠ ਕੇ ਸਾਡੇ ਸਾਧੂ ਸੰਪਰਦਾਇ, ਸਾਡੇ ਭਗਵਾਨ ਵਾਲਮੀਕ ਜਥੇਬੰਦੀਆਂ ਤੇ ਗੁਰੂ ਰਵਿਦਾਸ ਜਥੇਬੰਦੀਆਂ, ਟਾਈਗਰ ਫੋਰਸਾਂ, ਬੇਗਮਪੁਰਾ ਟਾਈਗਰ ਫੋਰਸਾਂ, ਭੀਮ ਆਰਮੀ, ਜਿੰਨੇ ਵੀ ਹੋਰ ਸਾਡੀਆਂ ਅ, ਸਮਾਜਿਕ ਜਥੇਬੰਦੀਆਂ ਹੈਗੀਆਂ, ਉਹ ਸਾਰੀਆਂ ਇੱਥੇ ਪਹੁੰਚੀਆਂ। ਹੁਣ ਉਹਨਾਂ ਸਾਰਿਆਂ ਦੀ ਆਪਸ ਵਿੱਚ ਇੱਕ ਮੀਟਿੰਗ ਹੋਊਗੀ। ਉਸ ਤੋਂ ਬਾਅਦ ਜਿਹੜਾ ਜਿਹੜਾ ਮੰਗ ਪੱਤਰ ਜਿਹੜਾ ਉਹ ਉਹ ਦਿੱਤਾ ਜਾਊਗਾ ਤੇ ਜਿਹੜਾ ਅੱਗੇ ਤੋਂ ਤੇ ਜਿਹੜਾ ਇਹੋ ਜਿਹੇ ਜਿਹੜੇ ਘਿਨਾਉਣੀਆਂ ਹਰਕਤਾਂ ਕਰਦੇ ਨਹੀਂ ਹੋਣਗੀਆਂ। ਹਾਂ ਮਨੀਸ਼ ਜੀ, ਕੀ ਕੀ ਕਹਿਣਾ ਚਾਹੁੰਦੇ ਹੁਣ ਤੁਸੀਂ? ਹੁਣ ਗਵਰਨਰ ਹਾਊਸ ਤੋਂ ਬੰਦੇ ਆ ਰਹੇ ਆ?
ਉਹ ਆ ਗਏ, ਬੰਦੇ ਆ ਗਏ ਆ।
ਆ ਗਏ।
ਮਹਾਂਪੁਰਸ਼ਾਂ ਨਾਲ ਗੱਲ ਉਹਨਾਂ ਦੀ ਹੋਣ ਡਈ ਆ ਜੀ।
ਚੱਲਦੀ ਆ।
ਠੀਕ ਹੈ ਜੀ। ਜੋ ਸਾਡਾ ਸੰਤ ਸਮਾਜ ਫੈਸਲਾ ਲਾਊਗਾ, ਸਾਡੇ ਸਿਰ ਮੱਥੇ ਆ।
ਠੀਕ ਹੈ।
ਅਸੀਂ ਰੋਡ ਤੇ ਬੈਠੇ ਆ, ਬੈਠੇ ਹੀ ਰਵਾਂਗੇ ਬਸ।
ਠੀਕ। ਜਦੋਂ ਪਹਿਲਾਂ ਕਹਿੰਦੇ ਇਹ ਸਾਡੇ ਐਸਐਸਪੀ ਸਾਹਿਬ ਆਉਣਗੇ ਜਾਂ ਸਾਡੇ ਡੀਸੀ ਸਾਹਿਬ ਆਉਣਗੇ, ਪ੍ਰਸ਼ਾਸਨ ਜਿਹੜਾ ਚੰਡੀਗੜ੍ਹ ਦਾ ਸੀਗਾ।
ਪਹਿਲਾਂ ਡਰਾਮੇ ਕਰਦਾ ਸੀ, ਕੋਈ ਨਹੀਂ ਆਇਆ।
ਹਾਂ।
ਆਲੇ ਟਾਲੇ ਪਾਉਂਦੇ ਸੀਗੇ ਵੀ ਇਹ ਉੱਥੇ ਇਕੱਠੇ ਹੋਏ ਆ ਗੁਰਦੁਆਰਾ ਸਾਹਿਬ 'ਚ, ਉੱਥੇ ਹੀ ਆਪਣੀ ਸਲਾਹ ਕਰਕੇ, ਗੱਲਬਾਤ ਕਰਕੇ ਘਰੋਂ ਘਰੀ ਹੋ ਜਾਣ। ਇਹਨਾਂ ਨੂੰ ਨਹੀਂ ਸੀ ਪਤਾ ਵੀ ਇਹਨਾਂ ਨੇ ਆ ਕੇ ਰੋਡ ਜਾਮ ਕਰ ਦੇਣਾ। ਇਹ ਤਾਂ ਆਪਾਂ ਹਮਲਾ ਹੀ ਮਾਰਿਆ ਗੁਪਤ।
ਠੀਕ।
ਠੀਕ ਹੈ ਜੀ।
ਬਹੁਤ ਵਧੀਆ ਕੀਤਾ। ਜਿਹੜਾ ਸਾਡੇ ਸਾਡੇ ਜਿਹੜਾ ਸਮਾਜ ਦੇ ਲੋਕ ਕੰਮ ਇਹ ਕਰਦੇ ਆ, ਜਿਹੜਾ ਮੌਕੇ ਤੇ ਹਮਲਾ ਕਰਦੇ ਆ, ਕਿਉਂਕਿ ਸਾਡੇ ਕੋਲ ਜਿਹੜੇ ਐਦਾਂ ਧਰਨੇ ਪ੍ਰਦਰਸ਼ਨ ਜਿਹੜੇ ਸ਼ਾਂਤੀ ਦੇ ਨਾਲ ਤਕਰੀਬਨ ਨਹੀਂ ਲਾਏ ਜਾਂਦੇ।
ਬਿਲਕੁਲ, ਇਹ
ਸਬਕ ਲੈ ਲੈਣਾ ਚਾਹੀਦਾ ਆ ਕਿ ਜੇ ਸਾਡੇ ਹੱਥ ਪਾਵਰ ਹੋਵੇ, ਜੋ ਬਾਬਾ ਸਾਹਿਬ ਨੇ ਕਿਹਾ ਸੀ, ਜੋ ਸਤਿਗੁਰੂ ਰਵਿਦਾਸ ਮਹਾਰਾਜ ਨੇ ਕਿਹਾ ਸੀ, ਜਿਹੜੇ ਰਾਜ ਰਾਜ ਭਾਗ ਦੀ ਗੱਲ ਕੀਤੀ ਸੀ, ਅੱਜ ਅਸੀਂ ਉੱਥੋਂ ਜਿਹੜਾ ਵਾਂਝੇ ਹੋ ਕੇ ਅੱਜ ਸਾਨੂੰ ਆਪਣੇ ਆਪਣਾ ਗੁਰੂ ਘਰ, ਆਪਣੇ ਬਾਪ ਦਾ ਘਰ ਬਚਾਉਣ ਵਾਸਤੇ ਅੱਜ ਸਾਨੂੰ ਐਡੀ ਦੂਰ ਕਿੰਨੇ ਹਜ਼ਾਰਾਂ ਕਿਲੋਮੀਟਰ ਚੱਲ ਕੇ ਲੋਕ ਆਏ ਨੇ, ਇੱਥੇ ਆ ਕੇ ਸਾਨੂੰ ਸੜਕਾਂ ਤੇ ਬਹਿਣਾ ਪੈ ਰਿਹਾ। ਸਾਡੇ ਲਈ ਨਮੋਸ਼ੀ ਵਾਲੀ ਗੱਲ ਆ ਕਿ ਅਸੀਂ ਇਹੀ ਅਗਰ ਦਿੱਲੀ ਵੱਲ ਦਾ ਰਸਤਾ ਅਗਰ ਫੜ ਕੇ ਅਸੀਂ ਉਸ ਸਥਾਨ ਤੇ ਕਬਜ਼ਾ ਕੀਤਾ ਹੁੰਦਾ ਜਿਹਦੇ ਵੱਲ ਬਾਬਾ ਸਾਹਿਬ ਨੇ ਉਂਗਲ ਕੀਤੀ ਆ, ਅਗਰ ਉੱਤੇ ਕਬਜ਼ਾ ਕਰ ਲੈਂਦੇ ਤਾਂ ਅੱਜ ਸਾਨੂੰ ਆਹ ਦਿਨ ਦੇਖਣ ਦੀ ਲੋੜ ਨਾ ਪੈਂਦੀ।
ਦੇਖਣਾ ਨਹੀਂ।
ਅੱਜ ਇਹਨਾਂ ਅੱਗੇ ਸਾਨੂੰ ਹੱਥ ਅੱਡਣ ਦੀ ਲੋੜ ਨਾ ਪੈਂਦੀ ਇਹਨਾਂ ਦੀ ਮਿੰਨਤਾਂ ਕਰਨ ਦਾ। ਹਾਲੇ ਵੀ ਬਹੁਜਨੋ ਤੁਹਾਡੇ ਕੋਲ ਬੜਾ ਸਮਾਂ ਆ, ਹਾਲੇ ਵੀ ਇਸ ਟਾਈਮ ਹੈਗਾ, ਇਕੱਠੇ ਹੋ ਜਾਈਏ। ਇਕੱਠੇ ਹੋ ਕੇ ਮਧੂ ਮੱਖੀਆਂ ਦੇ ਵਾਂਗੂ ਜੋ ਸਾਡੇ ਨਾਲ ਸਾਹਿਬ ਨੇ ਆਪਣੇ ਸਤਿਗੁਰੂ ਰਵਿਦਾਸ ਮਹਾਰਾਜ ਨੇ ਗੱਲ ਕੀਤੀ ਸੀ, ਅਸੀਂ ਉਹਨਾਂ ਦੇ ਦਿਖਾਏ ਹੋਏ ਰਸਤੇ ਤੇ ਚੱਲੀਏ, ਜੋ ਆਪਣੀ ਮੰਜ਼ਿਲ ਨੂੰ ਅਸੀਂ ਹਾਸਲ ਕਰ ਸਕੀਏ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਜਬ ਮੈਂ ਬਹੁਤ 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 ਬਹੁਤ
ਸ਼ਾਸਨ ਪ੍ਰਸ਼ਾਸਨ ਆਲੂ ਸਾਨੂੰ ਚੱਲਣਾ ਚਾਹੀਦਾ ਆ, ਠੀਕ ਆ ਜੀ। ਲਾਹੌਰਾਂ ਨੂੰ ਤਗੜੇ ਨਾ ਕਰੀਏ, ਆਪ ਤਗੜੇ ਹੋਈਏ। ਇੰਨੀ ਮੱਘ ਦੀ ਗਰਮੀ ਦੇ ਵਿੱਚ ਦੇਖੋ ਕਿੱਦਾਂ ਬੈਠੇ ਹਨਾ, ਕਿੱਦਾਂ ਬੈਠੇ।
ਕਦਾ ਹਜ਼ਾਰਾਂ ਦੇ ਹਿਸਾਬ ਨਾਲ ਬੈਠੀ ਦੁਨੀਆ।
ਇਹ ਹਰ ਵਾਰ ਸਾਡੇ ਗੁਰੂ ਘਰਾਂ ਤੇ ਹਮਲਾ ਹੁੰਦਾ ਆ, ਸਾਡੇ ਨਾਲ ਛੇੜਛਾੜ ਹੁੰਦੀ, ਕਿਉਂ ਹੁੰਦੀ ਆ? ਸਾਡੇ ਬੰਦੇ ਬੈਠੇ ਹੋਏ ਸਨ ਹੋਣਗੇ ਸ਼ਾਸਨ ਪ੍ਰਸ਼ਾਸਨ, ਤਾਂ ਸਾਨੂੰ ਆਹ ਦਿਨ ਨਹੀਂ ਦੇਖਣਾ ਪਊਗਾ ਹਨਾ।
ਮੈਂ ਖਾਸ ਕਰਕੇ ਆਗਾਹ ਕਰਨਾ ਚਾਹੁੰਦਾ ਦੂਜੇ ਜਿਹੜੀਆਂ ਰਾਜਨੀਤਿਕ ਪਾਰਟੀਆਂ ਦੇ ਵਿੱਚ ਸਾਡੇ ਸਮਾਜ ਦੇ ਨੁਮਾਇੰਦੇ ਬੈਠੇ ਨੇ, ਜਿਹੜੇ ਪੰਜਾਬ ਦੇ ਚੌਂਤੀ ਐਮਐਲਏ ਜਿਹੜੇ ਚੁਣ ਕੇ ਗਏ ਨੇ, ਉਹਨਾਂ ਨੇ ਇੱਕ ਵੀ ਹਾਂ ਦਾ ਨਾਰਾ ਨਹੀਂ ਮਾਰਿਆ ਸਾਡੇ
ਲੱਗੇ ਲੱਗੇ।
ਕੋਈ ਵੀ ਨਹੀਂ ਆਇਆ ਇੱਥੇ, ਨਾ ਕਿਸੇ ਨੇ ਕੋਈ ਵੀਡੀਓ ਪਾਇਆ, ਨਾ ਕਿਸੇ ਨੇ ਕੋਈ ਟਵੀਟ ਕੀਤਾ।
ਸਤਿਗੁਰਾਂ ਲਈ। ਕੋਈ ਵੀ ਸਾਡਾ ਇੱਕ ਰਾਜਨੀਤਿਕ ਪਾਰਟੀ ਦਾ ਬੰਦਾ, ਕੋਈ ਵੀ ਨੁਮਾਇੰਦਾ ਨਹੀਂ ਇੱਥੇ ਪਹੁੰਚਿਆ।
ਇਹਨਾਂ ਨੂੰ ਨਕਾਰੋ, ਇਹਨਾਂ ਨੂੰ ਨਕਾਰੋ, ਇਹਨਾਂ ਦੇ ਪਿੱਛੇ ਨਾ ਲੱਗੋ, ਠੀਕ ਆ?
ਇਹਨਾਂ ਦੇ ਜੁੱਤੀਆਂ ਮਾਰੋ ਜਦੋਂ ਤੁਹਾਡੇ ਘਰਾਂ ਚ ਆਉਣਗੇ। ਜਿਹੜੇ ਸਾਡੇ ਸਾਡਾ ਸਤਿਗੁਰੂ ਰਵਿਦਾਸ ਮਹਾਰਾਜ ਦਾ ਘਰ ਨਹੀਂ ਬਚਾ ਸਕਦੇ, ਜਿਹੜੇ ਸਾਡੇ ਪਾਵਰ 'ਚ ਹੋ ਕੇ ਬਾਬਾ ਸਾਹਿਬ ਦੇ ਸੰਵਿਧਾਨ ਦੀ ਬਦੌਲਤ ਅੱਜ ਉਹ ਜਾ ਕੇ ਪਾਰਲੀਮੈਂਟ 'ਚ ਬਹਿੰਦੇ ਆ, ਵਿਧਾਨ ਸਭਾ 'ਚ ਬਹਿੰਦੇ ਆ, ਉੱਥੇ ਸਾਡੇ ਹੱਕਾਂ ਦੀ ਜੇ ਗੱਲ ਹੀ ਨਹੀਂ ਕਰਨੀ ਤਾਂ ਅਸੀਂ ਇਹਨਾਂ ਦੇ ਜੁੱਤੀਆਂ ਮਾਰਨੀਆਂ ਹੁਣ ਸਾਡੇ ਘਰਾਂ 'ਚ ਜਦੋਂ ਇਹ ਆਉਣਗੇ। ਇਹ ਗੱਲ ਯਾਦ ਰੱਖਿਓ ਤੁਸੀਂ।
ਇਹਨਾਂ ਨੂੰ ਵੋਟਾਂ ਨਾ ਪਾਓ ਮੇਰਾ ਵੀਰ, ਕੋਈ ਫਾਇਦਾ ਨਹੀਂ, ਸਿਆਣੇ ਹੋਵੋ।
ਬਿਲਕੁਲ, ਬਹੁਤ ਵਧੀਆ ਗੱਲ ਕੀਤੀ ਆ ਸਾਡੇ ਆਕਾਸ਼ ਹੀਰ ਜੀ ਨੇ ਤਾਂ ਮਨੀਸ਼ hoshiarpur ਜੀ, ਇਹਨਾਂ ਨੇ ਬਹੁਤ ਵਧੀਆ ਗੱਲ ਕੀਤੀ ਵੀ ਛੱਤੀ ਐਮਐਲਏ ਜਿਹੜੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਅਸੀਂ ਚੁਣ ਕੇ ਭੇਜੇ, ਚੌਂਤੀ ਜਿਹੜੇ ਚੁਣ ਕੇ ਭੇਜੇ, ਉਹ ਸਾਡੇ ਹੱਕ ਦੇ ਵਿੱਚ ਹਾਂ ਦਾ ਨਾਰਾ ਵੀ ਨਹੀਂ ਮਾਰ ਰਹੇ। ਤੇ ਇਸ ਟਾਈਮ ਤੇ ਇੱਕ ਸੌ ਛੱਤੀ ਪਾਰਲੀਮੈਂਟ ਦੇ ਵਿੱਚ ਸਾਡੇ ਬਹੁਜਨ ਸਮਾਜ ਦੇ ਲੋਕ ਜਿਹੜੇ ਜਾ ਕੇ ਬੈਠੇ, ਚਾਹੇ ਅਲੱਗ-ਅਲੱਗ ਪਾਰਟੀਆਂ ਵਿੱਚੋਂ, ਉਹਨਾਂ ਦੇ ਕਿਸੇ ਨੇ ਵੀ ਹਰ ਨਾਰਾ ਨਹੀਂ ਮਾਰਿਆ। ਅਸੀਂ ਚਾਹੁੰਦੇ ਹਾਂ, ਦੇਖੋ ਸੜਕਾਂ ਤੇ ਬੈਠੋ, ਸਾਡੇ ਹਜ਼ਾਰਾਂ ਦੇ ਹਿਸਾਬ ਨਾਲ ਪਬਲਿਕ ਪੰਜਾਬ ਚੋਂ, ਦੁਆਬੇ ਚੋਂ, ਮਾਝੇ ਚੋਂ, ਮਾਲਵੇ ਚੋਂ, ਕਿੱਥੋਂ ਕਿੱਥੋਂ ਦੁਨੀਆ ਇੱਥੇ ਆਈ ਆ। ਇਹ ਜਿਹੜਾ ਸਿਰਫ ਸਾਡੇ ਗੁਰੂ ਘਰ ਬਚਾਉਣ ਲਈ, ਤੇ ਜੇ ਮਹਾਰਾਜ ਪਿਆਰ ਕਰਦੇ ਆ ਤਾਂ ਆਏ ਆ।
ਇਹ ਮਹਾਰਾਜ ਨੂੰ ਪਿਆਰ ਕਰਦੇ ਆ ਤਾਂ ਆਏ ਆ।
ਤੇ ਸਾਡੇ ਜਿਹੜੇ ਐਮਐਲਏ ਸਾਡੇ ਬਣਾਏ ਹੋ ਆ, ਆ ਸਾਡੇ ਲਾਗੇ ਇੱਕ ਨਛੱਤਰ ਸਿੰਘ ਜੀ ਬਣਾਇਆ ਸਾਡੇ ਬੀਐਸਪੀ ਤੋਂ, ਉਹ ਨਹੀਂ ਇੱਥੇ ਅੱਜ ਪਹੁੰਚਿਆ, ਦਸ ਦਿਨ ਹੋਏ ਕਾਲ ਦਿੱਤੀ ਨੂੰ। ਇਹ ਕਿੱਥੇ ਗਏ ਆ? ਉਹ ਸਾਡੇ ਬੀਐਸਪੀ ਬਹੁਜਨ ਸਮਾਜ ਪਾਰਟੀ ਦੇ ਕਿੱਥੇ ਗਏ ਆ? ਅਸੀਂ ਹੁਣ ਵੀ ਬੇਨਤੀ ਕਰਦੇ, ਬਹੁਜਨ ਲੋਕੋ, ਸਾਡੇ ਐਸਸੀ ਸਮਾਜ ਸਮਾਜ ਦੇ ਲੋਕੋ, ਰਵਿਦਾਸੀਓ, ਤੁਸੀਂ ਹੁਣ ਵੀ ਇਕੱਠੇ ਹੋ ਜਾਓ। ਜੇ ਹੁਣ ਵੀ ਨਾ ਇਕੱਠੇ ਹੋਏ ਤਾਂ ਮੁੜ ਕੇ ਤੁਹਾਨੂੰ ਕੋਈ ਦੇਖਣ ਵਾਲਾ ਨਹੀਂ ਹੋਣਾ।
ਜਿਹੜਾ ਪੰਦਰਾਂ ਪਚਾਸੀ ਵਾਲਾ ਫਾਰਮੂਲਾ ਹੈਗਾ ਨਾ, ਅਪਣਾ ਲਓ, ਹਾਲੇ ਵੀ ਛੱਡ ਦਿਓ।
ਉਹੀ ਗੱਲ ਹੋਈ ਨਹੀਂ।
ਇਹਨਾਂ ਨੇ ਇਹਨਾਂ ਨੇ ਤੁਹਾਨੂੰ ਬਗਾਨਾ ਘਰ ਬਗਾਨਾ ਹੀ ਹੁੰਦਾ, ਆਪਣਾ ਆਪਣਾ ਹੀ ਹੁੰਦਾ। ਇੱਕ ਜਗ੍ਹਾ ਇਕੱਠੇ ਹੋ ਜਾਓ, ਸਾਨੂੰ ਇਹਨਾਂ ਦੀ ਲੋੜ ਨਹੀਂ। ਸਾਹਿਬ ਕਾਂਸ਼ੀ ਰਾਮ ਨੇ ਨਾ ਪੈਨ ਦਾ ਹਵਾਲਾ ਦਿੱਤਾ ਸੀ, ਜੇ ਉੱਪਰਲਾ ਖੋਲ ਉਤਰ ਜਾਏ ਨਾ ਸਾਨੂੰ ਫਰਕ ਨਹੀਂ ਪੈਂਦਾ, ਅਸੀਂ ਇੰਨੇ ਆ। ਸੋ ਇਸ ਕਰਕੇ ਅਸੀਂ ਤੁਹਾਨੂੰ ਵੀ ਹੈਗਾ ਹੁਣ ਵੀ ਇਕੱਠੇ ਹੋ ਜਾਓ। ਇਕੱਠੇ ਹੋ ਜਾਂਗੇ ਤਾਂ ਆਉਣ ਵਾਲਾ ਸਮਾਂ ਸਾਡੇ ਬੱਚਿਆਂ ਦਾ ਭਵਿੱਖ ਬਣ ਜਾਊਗਾ, ਨਹੀਂ ਤਾਂ ਤੁਹਾਡੇ ਬੱਚਿਆਂ ਨੇ ਤੁਹਾਡੇ ਜੁੱਤੀਆਂ ਮਾਰਨੀਆਂ। ਇਹ ਗੱਲ ਯਾਦ ਰੱਖਿਓ।
ਜੈ ਭੀਮ, ਜੈ ਭੀਮ,
ਜੈ ਭਾਰਤ,
ਜੈ ਭਾਰਤ।
ਜੈ ਗੁਰਦੇਵ, ਜੈ ਗੁਰਦੇਵ।
ਧੰਨ ਗੁਰਦੇਵ।